Peera Fakira Di Nagri channel ਤੇ ਅੱਜ ਬਾਬਾ ਖੇਤਰਪਾਲ ਜੀ ਦਾ ਸਿੱਧੀ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਇਹ ਬਾਬਾ ਖੇਤਰਪਾਲ ਜੀ ਦਾ ਮੰਤਰ ਜਿਸ ਦੇ ਨਾਲ ਤੁਹਾਨੂੰ ਬਾਬਾ ਖੇਤਰਪਾਲ ਜੀ ਦੀਆਂ ਸ਼ਕਤੀਆਂ ਪ੍ਰਾਪਤ ਹੋਣਗੀਆਂ, ਜਿਸ ਦੇ ਨਾਲ ਤੁਸੀਂ ਆਪਣਾ ਅਤੇ ਲੋਕਾਂ ਦਾ ਭਲਾ ਕਰ ਸਕਦੇ ਆ। ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਹੋਵੇ, ਕੋਈ ਲੱਗਾ ਲਗਾਇਆ ਹੋਵੇ, ਕੋਈ ਕੀਤਾ ਕਰਾਇਆ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੋਵੇ, ਕਿਸੇ ਦਾ ਕੋਈ ਕਾਰੋਬਾਰ ਨਾ ਚੱਲਦਾ ਹੋਵੇ, ਕਿਸੇ ਦਾ ਕੋਈ ਕਾਰੋਬਾਰ ਬੰਨਿਆ ਹੋਵੇ, ਇਸ ਤਰ੍ਹਾਂ ਦੀਆਂ ਸਾਰੀਆਂ ਹੀ ਮੁਸ਼ਕਲਾਂ ਹੱਲ ਕਰਨੇ ਦੇ ਲਈ ਬਾਬਾ ਖੇਤਰਪਾਲ ਜੀ ਦਾ ਸਿੱਧੀ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਸੋ ਦੋਸਤੋ, ਇਹ ਬਾਬਾ ਖੇਤਰਪਾਲ ਜੀ ਦਾ ਜੋ ਸਿੱਧੀ ਮੰਤਰ ਹੈ, ਇਸ ਦਾ ਜਾਪ ਜੋ ਹੈ ਇਕਤਾਲੀ ਦਿਨ ਲਗਾਤਾਰ ਕਰਨਾ ਹੋਏਗਾ। ਬਾਬਾ ਖੇਤਰਪਾਲ ਜੀ ਨੂੰ ਸਿੱਧ ਕਰਨੇ ਦੇ ਲਈ ਇਕਤਾਲੀ ਦਿਨ ਦਾ ਚਿੱਲਾ ਜੋ ਕਰਨਾ ਹੋਏਗਾ, ਜਿਸ ਦੇ ਨਾਲ ਤੁਹਾਨੂੰ ਬਾਬਾ ਖੇਤਰਪਾਲ ਜੀ ਦੀਆਂ ਸ਼ਕਤੀਆਂ ਪ੍ਰਾਪਤ ਹੋਣਗੀਆਂ। ਲੇਕਿਨ ਇਹਦੇ ਵਿੱਚ ਇਹ ਆ ਕਿ ਇਕਤਾਲੀ ਦਿਨ ਜਾਂ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਵੱਖਰੇ ਕਮਰੇ ਦੇ ਵਿੱਚ ਰਹਿ ਕੇ ਵੀ ਕਰ ਸਕਦੇ ਆ। ਜੇਕਰ ਤੁਹਾਡੇ ਲਾਗੇ ਕਿਤੇ ਜੰਡ ਦਾ ਦਰਖਤ ਹੈ ਜਾਂ ਫਿਰ ਜੰਡ ਦੇ ਦਰਖਤ ਦੇ ਥੱਲੇ ਵੀ ਬਾਬਾ ਖੇਤਰਪਾਲ ਦੀ ਸਿੱਧੀ ਕਰ ਸਕਦੇ ਆ। ਜੰਡ ਦੇ ਦਰਖਤ 'ਤੇ ਰੋਜ਼ ਜਾਣਾ ਪਵੇਗਾ, ਰਾਤ ਦੇ ਸਮੇਂ ਬੈਠ ਕੇ ਮੰਤਰ ਦਾ ਜਾਪ ਕਰਨਾ ਪਵੇਗਾ। ਜੇਕਰ ਜੰਡ ਦਾ ਦਰਖਤ ਨਹੀਂ ਵੀ ਹੈਗਾ ਤਾਂ ਫਿਰ ਤੁਸੀਂ ਆਪਣੇ ਘਰ ਦੇ ਵਿੱਚ ਵੀ ਉਹੀ ਤਰੀਕਾ ਹੈ। ਉਹ ਤਰੀਕਾ ਇਹ ਹੈ ਕਿ ਜਿਸ ਕਮਰੇ ਦੇ ਵਿੱਚ ਵੀ ਤੁਸੀਂ ਬਾਬਾ ਖੇਤਰਪਾਲ ਜੀ ਦਾ ਜਾਪ ਕਰਨਾ ਹੈ, ਜਾਪ ਰੁਦਰਾਕਸ਼ ਦੀ ਮਾਲਾ 'ਤੇ ਇੱਕ ਸੌ ਅੱਠ ਮਣਕੇ ਦੀ ਮਾਲਾ ਲੈਣੀ ਹੈ, ਜਿਹਦੇ ਨਾਲ ਘੱਟ ਤੋਂ ਘੱਟ ਇੱਕ ਮਾਲਾ ਤੋਂ ਘੱਟ ਨਹੀਂ ਹੋਣਾ ਚਾਹੀਦਾ। ਵੱਧ ਜਿੰਨਾ ਵੀ ਕਰੋਗੇ ਉਨਾ ਹੀ ਤੁਹਾਨੂੰ ਲਾਭ ਹੋਵੇਗਾ, ਉਨਾ ਹੀ ਤੁਹਾਨੂੰ ਫਾਇਦਾ ਹੋਵੇਗਾ, ਉਨੀ ਜਲਦੀ ਹੀ ਖੇਤਰਪਾਲ ਜੀ ਤੁਹਾਡੇ 'ਤੇ ਕਿਰਪਾ ਕਰਨਗੇ। ਲੇਕਿਨ ਜ਼ਮੀਨ 'ਤੇ ਆਸਣ ਲਾ ਕੇ ਪੂਰਾ ਸਵਾ ਮਹੀਨਾ ਜਾਣੀ ਇਕਤਾਲੀ ਦਿਨ ਜ਼ਮੀਨ 'ਤੇ ਹੀ ਸੌਣਾ ਹੈ ਔਰ ਆਸਣ 'ਤੇ ਬੈਠ ਕੇ ਹੀ ਜਾਪ ਕਰਨਾ ਹੈ। ਸਾਹਮਣੇ ਬਾਬਾ ਖੇਤਰਪਾਲ ਦੀ ਤਸਵੀਰ ਰੱਖਣੀ ਹੈ, ਇੱਕ ਪਾਣੀ ਦਾ ਲੋਟਾ ਭਰ ਕੇ ਰੱਖਣਾ ਹੈ ਅਤੇ ਦੋ ਚਿਰਾਗ ਜਗਾਉਣੇ ਆ।
ਅਤੇ ਦੋ ਰੋਜ਼ਾਨਾ ਲੱਡੂ ਰੱਖਣੇ ਆ। ਜੇਕਰ ਤੁਸੀਂ ਐਤਵਾਰ ਤੋਂ ਸ਼ੁਰੂ ਕਰਦੇ ਆ, ਹਰ ਐਤਵਾਰ ਨੂੰ ਬਾਕੀ ਸਾਰਾ ਸਮਾਨ ਰੱਖਣਾ ਹੀ ਆ, ਦੋ ਲੱਡੂ ਵੀ ਰੱਖਣੇ ਆ, ਲੇਕਿਨ ਇੱਕ ਦੇਸੀ ਘਿਓ ਦਾ ਕੜਾਹ ਪ੍ਰਸ਼ਾਦ ਐਤਵਾਰ ਦੀ ਐਤਵਾਰ ਜ਼ਰੂਰ ਬਣਾ ਕੇ ਉਹਦਾ ਵੀ ਭੋਗ ਲਵਾਉਣਾ ਹੈ। ਦੋ ਚਿਰਾਗ ਜਗਾ ਕੇ ਅਗਰਬੱਤੀ, ਧੂਫ ਅਤੇ ਇੱਕ ਲੋਟਾ ਜਲ ਦਾ ਰੱਖ ਕੇ ਅੱਗ 'ਤੇ ਧੂਫ ਪਾਉਣਾ ਹੈ। ਸਰ੍ਹੋਂ ਦੇ ਤੇਲ ਦਾ ਥੋੜ੍ਹਾ ਜਿਹਾ, ਲੱਡੂਆਂ ਦਾ ਥੋੜ੍ਹਾ ਥੋੜ੍ਹਾ, ਕੜਾਹ ਪ੍ਰਸ਼ਾਦ ਦਾ। ਅਤੇ ਜਿਸ ਦਿਨ ਤੋਂ ਵੀ ਤੁਸੀਂ ਜਾਪ ਕਰਨਾ ਸ਼ੁਰੂ ਕਰਨਾ ਚਾਹੁੰਦੇ ਆ, ਥੋੜ੍ਹੀ ਜਿਹੀ ਕੱਚੀ ਲੱਸੀ ਬਣਾ ਕੇ ਆਪਣੇ ਬਾਹਰਲੇ ਗੇਟ ਦੇ ਦੋਨਾਂ ਸਾਈਡਾਂ 'ਤੇ ਥੋੜ੍ਹੀ ਥੋੜ੍ਹੀ ਉਹ ਲੱਸੀ ਰੋਜ਼ਾਨਾ ਪਾਉਂਦੇ ਰਹਿਣਾ, ਰੋਜ਼ਾਨਾ। ਇਸੇ ਤਰ੍ਹਾਂ ਹਰ ਐਤਵਾਰ ਕੜਾਹ ਪ੍ਰਸ਼ਾਦ, ਦੋ ਲੱਡੂ, ਅੱਗ 'ਤੇ ਇਹਨਾਂ ਚੀਜ਼ਾਂ ਦਾ ਧੂਫ ਪਾਉਣਾ ਅਤੇ ਜਾਪ ਕਰਦੇ ਰਹਿਣਾ। ਰੋਜ਼ਾਨਾ ਹੀ ਦੋ ਚਿਰਾਗ, ਦੋ ਲੱਡੂ ਜ਼ਰੂਰ ਰੱਖਣੇ ਆ ਅੱਗ 'ਤੇ ਅਤੇ ਸਰ੍ਹੋਂ ਦੇ ਤੇਲ ਦਾ ਧੂਫ ਪਾ ਕੇ ਥੋੜ੍ਹਾ ਥੋੜ੍ਹਾ ਲੱਡੂਆਂ ਦੇ ਵਿੱਚੋਂ ਰੋਜ਼ਾਨਾ ਹੀ ਉਹ ਦੋ ਲੱਡੂ ਪਾਠ ਕਰਨੇ ਤੋਂ ਬਾਅਦ ਚੱਕ ਕੇ, ਜੋ ਕਿ ਤੁਸਾਂ ਨੇ ਕਿਸੇ ਦਰਵੇਸ਼ ਨੂੰ ਰੋਜ਼ ਪਾਉਣੇ ਆ। ਜਿਸ ਦਿਨ ਐਤਵਾਰ ਨੂੰ ਕੜਾਹ ਪ੍ਰਸ਼ਾਦ ਬਣਾਉਣਾ, ਕੜਾਹ ਪ੍ਰਸ਼ਾਦ ਰੱਖਣਾ, ਉਹ ਥੋੜ੍ਹਾ ਬਣਾਉਣਾ, ਜੋ ਕਿ ਲੱਡੂਆਂ ਦੇ ਨਾਲ ਹੀ ਉਹ ਵੀ ਕਿਸੇ ਦਰਵੇਸ਼ ਨੂੰ ਪਾਉਂਦੇ ਰਹਿਣਾ ਹੈ। ਇਸੇ ਤਰ੍ਹਾਂ ਇਹ ਲਗਾਤਾਰ ਤੁਸੀਂ ਜਾਪ ਕਰਨਾ ਸ਼ੁਰੂ ਕਰ ਦੇਣਾ। ਜਿਵੇਂ ਜਿਵੇਂ ਤੁਸੀਂ ਜਾਪ ਕਰਦੇ ਜਾਓਗੇ, ਤੁਹਾਨੂੰ ਥੋੜ੍ਹਾ ਥੋੜ੍ਹਾ ਮਹਿਸੂਸ ਹੋਣ ਲੱਗ ਪਵੇਗਾ ਕਿ ਅਸੀਂ ਕੁਝ ਕਰ ਰਹੇ ਹਾਂ। ਲੇਕਿਨ ਇਕਤਾਲੀ ਦਿਨ ਦਾ ਜਾਪ ਹੋ ਜਾਵੇ ਤਾਂ ਫਿਰ ਜੇ ਹੋ ਸਕਦਾ ਹੋਵੇ ਤੁਹਾਡੇ ਲਾਗੇ ਛਾਗੇ ਕਿਤੇ ਬਾਬਾ ਖੇਤਰਪਾਲ ਜੀ ਦਾ ਮੰਦਰ ਹੋਵੇ, ਮੰਦਰ 'ਤੇ ਜਾਪ ਕਰਨਾ ਸ਼ੁਰੂ ਕਰਨਾ ਜਿਸ ਦਿਨ, ਉਸ ਦਿਨ ਵੀ ਜਾ ਸਕਦੇ ਹਾਂ। ਜੇ ਨਹੀਂ ਲਾਗੇ ਛਾਗੇ ਮੰਦਰ, ਜਿਸ ਦਿਨ ਤੁਹਾਡੇ ਇਕਤਾਲੀ ਦਿਨ ਹੋ ਜਾਣ ਤਾਂ ਫੇਰ ਇਕਤਾਲੀ ਦਿਨ ਪੂਰੇ ਕਰਕੇ ਤਾਂ ਥੋੜ੍ਹਾ ਜਿਹਾ ਪ੍ਰਸ਼ਾਦ, ਲੱਡੂ ਔਰ ਦੋ ਚਿਰਾਗ ਬਾਬਾ ਖੇਤਰਪਾਲ ਜੀ ਦੇ ਮੰਦਰ ਦੇ ਵਿੱਚ ਜਗਾ ਕੇ ਆਉਣੇ ਆ ਅਤੇ ਸਵਾ ਦੋ ਮੀਟਰ ਲਾਲ ਕੱਪੜਾ ਬਾਬਾ ਖੇਤਰਪਾਲ ਜੀ ਦਾ ਚੜ੍ਹਾ ਕੇ ਆਉਣਾ। ਜੇ ਪਹਿਲੇ ਦਿਨ ਵੀ ਕਰਦੇ ਹੋ ਤਾਂ ਸਭ ਤੋਂ ਵਧੀਆ, ਪਹਿਲੇ ਦਿਨ ਕਰਕੇ ਬੇਨਤੀ ਪ੍ਰਾਰਥਨਾ ਕਰਕੇ ਕਿ ਹੇ ਬਾਬਾ ਖੇਤਰਪਾਲ ਜੀ, ਮੈਂ ਤੁਹਾਡੀ ਸਿੱਧੀ ਕਰਨ ਜਾ ਰਿਹਾ, ਮੇਰੇ ਤੇ ਕਿਰਪਾ ਕਰਨੀ ਹੈ। ਅਤੇ ਇਕਤਾਲੀ ਦਿਨ ਕਰਦਿਆਂ ਕਰਦਿਆਂ ਤੁਹਾਨੂੰ ਬਾਬਾ ਖੇਤਰਪਾਲ ਜੀ ਦੇ ਦਰਸ਼ਨ ਵੀ ਹੋ ਸਕਦੇ ਆ ਅਤੇ ਬਾਬਾ ਖੇਤਰਪਾਲ ਜੀ ਤੁਹਾਡੇ ਤੇ ਕਿਰਪਾ ਕਰਨਗੇ। ਤੁਸੀਂ ਆਪਣਾ ਭਲਾ ਕਰ ਸਕਦੇ ਆ, ਹੋਰ ਕਿਸੇ ਦਾ ਵੀ ਭਲਾ ਕਰ ਸਕਦੇ ਆ। ਸੋ ਦੋਸਤੋ, ਹੁਣ ਉਹ ਜਿਹੜਾ ਬਾਬਾ ਖੇਤਰਪਾਲ ਜੀ ਮਹਾਰਾਜ ਜੀ ਦਾ ਮੰਤਰ ਪਾਠ ਹੈ, ਉਹ ਚੰਗੀ ਤਰ੍ਹਾਂ ਸੁਣ ਕੇ ਕੰਠ ਕਰਨਾ ਹੈ। ਕੰਠ ਕਰਨੇ ਤੋਂ ਬਾਅਦ ਹੀ ਉਹਦਾ ਫਿਰ ਜਾਪ ਤੁਸੀਂ ਸ਼ੁਰੂ ਕਰਨਾ ਹੈ। ਸੋ ਉਹ ਮੰਤਰ, ਉਹ ਪਾਠ ਇਸ ਤਰ੍ਹਾਂ ਹੈ। ਓਮ ਨਮੋ ਸਤ ਨਮੋ ਆਦੇਸ਼ ਗੁਰੂ ਜੀ ਕੋ ਆਦੇਸ਼। ਓਮ ਗੁਰੂ ਜੀ ਜੈ ਬਾਬਾ ਖੇਤਰਪਾਲ, ਭਗਤੋਂ ਕਾ ਰਖਵਾਲਾ, ਕੱਚਾ ਦੂਧ ਤੇਲ ਚੜੇ ਗਲ ਫੂਲੋਂ ਕੀ ਮਾਲਾ, ਸੰਕਟ ਪੜੇ ਰਕਸ਼ਾ ਕਰੇ, ਤੂੰ ਸਭ ਕਾ ਪ੍ਰਿਤਪਾਲਾ। ਦੋਸਤੋ, ਇਹ ਬਾਬਾ ਖੇਤਰਪਾਲ ਜੀ ਦਾ ਸ਼ਾਬਰ ਮੰਤਰ ਹੈ, ਜਿਸ ਦਾ ਤੁਸੀਂ ਚੰਗੀ ਤਰ੍ਹਾਂ ਕੰਠ ਕਰਕੇ ਹੀ ਜਾਪ ਸ਼ੁਰੂ ਕਰਨਾ ਹੈ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦੀ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।